ਮੋਹਾਲੀ ਦੀ ਇੱਕ ਫੈਕਟਰੀ ਦੇ ਵਿੱਚ ਹੋਇਆ ਧਮਾਕਾ, ਬਲਾਸਟ ਨੇ ਲਈ ਦੋ ਜ਼ਿੰਦਗੀਆਂ। ਮੋਹਾਲੀ ਦੇ ਇੰਡਸਟਰੀਅਲ ਏਰੀਆ ਫੇਸ 9 ਦੇ ਵਿੱਚ ਵਾਪਰਿਆ ਵੱਡਾ ਹਾਦਸਾ। ਮੋਹਾਲੀ ਦੀ ਹਾਈਟੈਕ ਇੰਡਸਟਰੀਜ਼ ਲਿਮਟਿਡ ਦੇ ਵਿੱਚ ਫਟਿਆ ਆਕਸੀਜਨ ਸਿਲੰਡਰ। ਆਕਸੀਜਨ ਸਿਲੰਡਰ ਫਟਣ ਨਾਲ ਹੋਇਆ ਜ਼ੋਰਦਾਰ ਧਮਾਕਾ ਤੇ ਮੌਕੇ ਤੇ ਹੀ ਦੋ ਕਰਮਚਾਰੀਆਂ ਦੀ ਜ਼ਿੰਦਗੀ ਚਲੀ ਗਈ। ਕੁੱਲ 4 ਲੋਕ ਜ਼ਖਮੀ ਹੋਏ ਸਨ, ਜਿਨ੍ਹਾਂ ਵਿੱਚੋਂ ਦੋ ਕਰਮਚਾਰੀਆਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਮ੍ਰਿਤਕ ਕਰਮਚਾਰੀਆਂ ਦੇ ਪਰਿਵਾਰ ਵਾਲਿਆਂ ਨੂੰ ਜਦੋਂ ਇਹ ਸੂਚਨਾ ਮਿਲੀ ਤੇ ਉਹ ਮੌਕੇ ਤੇ ਪਹੁੰਚੇ। ਉਹਨਾਂ ਵੱਲੋਂ ਐਂਬੂਲੈਂਸ ਦਾ ਰਾਹ ਰੋਕਿਆ ਗਿਆ। ਮ੍ਰਿਤਕ ਦੇ ਪਰਿਵਾਰਕ ਜੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਮ੍ਰਿਤਕ ਦੇਹਾਂ ਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ। ਫੈਕਟਰੀ ਦੇ ਵਿੱਚ ਆਕਸੀਜਨ ਸਿਲੰਡਰ ਕਿਵੇਂ ਬਲਾਸਟ ਹੋਇਆ, ਬਲਾਸਟ ਦੇ ਪਿੱਛੇ ਦੀ ਕੀ ਵਜ੍ਹਾ ਸੀ, ਉਸ ਬਾਰੇ ਹਜੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਰਹੀ ਹੈ। ਮੌਕੇ ਤੇ ਪਹੁੰਚੀ ਮੋਹਾਲੀ ਪੁਲਿਸ ਦਾ ਇਸ ਮਾਮਲੇ ਦੇ ਉੱਪਰ ਕੀ ਹੈ ਕਹਿਣਾ, ਆਓ ਜਾਣਦੇ ਹਾਂ।
ਜਿਹੜਾ ਹਾਦਸਾ ਹੋਇਆ, ਜਿਸ ਨੂੰ ਲੈ ਕੇ ਹੁਣ ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ,
ਇਹਨਾਂ ਨੂੰ ਪਾਣੀ ਪਿਲਾਓ ਯਾਰ।
ਕਿਉਂਕਿ
ਸਾਈਡ ਹੋ, ਸਾਈਡ।
ਫੋਨ ਪਿੱਛੇ ਕਰ।
Sir, sir.
अरे बैठो, यहाँ पे आएंगे एम्बुलेंस, अब यहाँ पे डॉक्टर आएंगे, बैठो। सर आप प्लीज डॉक्टर बुला दीजिए। बुला रहे, बुला रहे। बैठो अंकल, आओ, शांत रहो, शांत रहो। आप हाई करो, शांत रहो, शांत रहो।
ਆ ਪਰਿਵਾਰਕ ਮੈਂਬਰ ਹੈ, ਕਹਿੰਦੇ ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਜਿਹੜੀ ਬੋਡੀ ਹੈ ਅਸੀਂ ਜਾ ਨਹੀਂ ਦਿੰਦੇ। ਵੀਡੀਓ ਹੱਥ ਜੋੜਦੇ, ਕਹਿੰਦੇ ਵਾਪਸ ਲੈ ਕੇ ਜਾਓ। ਉਹ ਕਹਿੰਦੇ ਵਾਪਸ ਲੈ ਕੇ ਜਾਓ। ਅੱਗੇ ਜਿਹੜੇ ਲਿਟ ਗਏ ਨੇ, ਉਹ ਕਹਿੰਦੇ ਮੰਗ ਕਰਦੇ ਨੇ, ਕੀ ਮੰਗ ਕੀ ਹੈ?
नहीं जाएगी।
गाड़ी चला रहे हो,
ये है इनकी कंपनी।
क्या लापरवाही? नहीं
मेरे भाई, मुझसे तो पूछो कि
आप
आप।
ਇਹ ਬੇਸਿਕਲੀ ਆਕਸੀਜਨ ਫੈਕਟਰੀ ਹੈ ਹਾਈਟੈਕ ਗੈਸਿਸ, ਤੇ ਉਹਦੇ ਤੇ ਅੱਜ ਆਕਸੀਜਨ ਸਿਲੰਡਰ ਦਾ ਬਲਾਸਟ ਹੋਇਆ ਹੈ। ਬਲਾਸਟ ਹੋਣ ਤੋਂ ਬਾਅਦ ਇਹਦੇ ਦੋ ਕੈਜੂਅਲਟੀਜ਼ ਹੋਈਆਂ ਹੈ।
ਕਿੰਨੇ ਜਣੇ ਜ਼ਖਮੀ ਦੱਸੇ ਆ?
ਦੋ ਚਾਰ ਜਣੇ ਜ਼ਖਮੀ ਵੀ ਹੈ, ਉਹਨਾਂ ਨੂੰ ਵੀ
ਕਿੰਨੇ ਕੁ ਜਣੇ ਸਰ, ਕਾਰਨ ਕੀ ਰਿਹਾ ਹੈ?
ਇਹ ਅਜੇ ਇਹ ਪ੍ਰੀਲਿਮਿਨਰੀ ਉਹ ਹੈ, ਅਸੀਂ ਤੁਹਾਨੂੰ ਸਾਰੀ ਇਹਦੀ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸਦੇ ਹਾਂ।
ਹੋ ਕੀ ਰਿਹਾ ਸੀ?
ਇੱਥੇ ਬੇਸਿਕਲੀ ਇਹ ਫੈਕਟਰੀ ਦੇ ਵਿੱਚ ਆਕਸੀਜਨ ਸਿਲੰਡਰ ਭਰਦੇ ਆ। ਹਾਂਜੀ।
ਤੇ ਸਰ, ਇਹਨਾਂ ਕੋਲ ਇਹਦੀ ਪਰਮਿਸ਼ਨ ਹੈਗੀ ਸੀ ਇਹਨਾਂ ਕੋਲ ਜਿਹੜੀ ਕਿ ਫਾਇਰ ਕੀ ਐਨਓਸੀ ਵਗੈਰਾ ਜਿਹੜੀ ਜਾਰੀ ਹੁੰਦੀ ਹੈ?
ਹਾਂ, ਉਹ ਸਾਰੀਆਂ ਅਸੀਂ ਹੁਣ ਇਹਦੇ ਇੱਥੇ ਅਸੀਂ ਅਜੇ ਇਹਨਾਂ ਨੂੰ ਮੂਵ ਕਰ ਰਹੇ ਹਾਂ, ਜਿਹੜੇ ਕੈਜੂਅਲਟੀਜ਼ ਹੋਈਆਂ ਤੇ ਉਹਨਾਂ ਨੂੰ ਪੇਸ਼ੈਂਟਸ ਨੂੰ ਭੇਜਿਆ ਹੈ, ਤੇ ਬਾਕੀ ਡਿਟੇਲਿੰਗ ਤੁਹਾਨੂੰ ਇਸ ਤੋਂ ਬਾਅਦ ਵੱਖਰੇ ਤੌਰ ਤੇ ਦੱਸਾਂਗੇ।